ਕੀ ਬਲਵੰਤ ਸਿੰਘ ਰਾਜੋਆਣਾ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਲੇ ਜਥੇਦਾਰ ਹੋਣਗੇ? ਕੱਲ ਪ੍ਰੈਸ ਕਾਨਫਰੰਸ ਤੇ ਜਿਹੜਾ ਹੈਗਾ ਉਹ ਵੀ ਇੱਕ ਜਿਹੜਾ ਹੈਗਾ ਆਗੂ ਨੇ ਕਿਹਾ ਕਿ ਜੇ ਬਲਵੰਤ ਸਿੰਘ ਰਾਜੋਆਣਾ ਜਿਹੜੇ ਹੈਗੇ ਨੇ ਉਹ ਸ੍ਰੀ ਅਕਾਲ ਤਖਤ ਦੇ ਜਥੇਦਾਰ ਬਣਦੇ ਨੇ, ਉਹਨਾਂ ਦੀ ਕੁਰਬਾਨੀ ਹੈ, ਤਾਂ ਇਸ ਦੇ ਵੱਖ-ਵੱਖ ਪਹਿਲੂ ਨੇ ਜਿਹੜੇ ਉਹਨਾਂ ਤੇ ਜ਼ਰੂਰ ਜਿਹੜੀ ਹੈਗੇ ਸਾਡੇ ਦਰਸ਼ਕਾਂ ਨਾਲ ਸਾਂਝ ਪਾਏ।
ਤੁਸੀਂ ਗੱਲ ਕੀਤੀ ਸੀ ਜਿਸ ਤਰ੍ਹਾਂ ਸਿੱਖ ਸਿਆਸਤ ਦੀ, ਸਿੱਖ ਗਲਿਆਰਿਆਂ ਦੇ ਵਿੱਚ ਚਰਚਾ ਲੰਬੇ ਸਮੇਂ ਤੋਂ ਚੱਲ ਰਹੀ ਹੈ ਕਿ ਜਦੋਂ ਦੋ ਦਸੰਬਰ ਤੋਂ ਬਾਅਦ ਜਿਸ ਤਰ੍ਹਾਂ ਜਥੇਦਾਰ ਹਟਾਏ ਗਏ ਸੀ, ਨਵਾਂ ਜਥੇਦਾਰ ਲਗਾਇਆ ਗਿਆ ਸੀ, ਉਸ ਤੋਂ ਬਾਅਦ ਇਹ ਚਰਚਾ ਚੱਲ ਪਈ ਸੀ ਕਿ ਜਿਸ ਤਰ੍ਹਾਂ ਵਿਰੋਧ ਹੋਇਆ ਵੀ ਹੋ ਸਕਦਾ ਕਿ ਜਿਹੜੀ ਇਸ ਨੂੰ ਬਦਲਿਆ ਜਾ ਸਕਦਾ। ਇਹ ਲਗਾਤਾਰ ਚਰਚਾਵਾਂ ਚੱਲਦੀ ਆ ਰਹੀਆਂ ਨੇ। ਗੱਲ ਭਾਈ ਪਿੰਦਰਪਾਲ ਸਿੰਘ ਹੋਰਾਂ ਦੀ ਵੀ ਚੱਲੀ ਸੀ, ਹੋਰਾਂ ਦੀ ਵੀ ਚੱਲੀ ਸੀ, ਪਰ ਗੱਲ ਇਹ ਚੱਲ ਰਹੀ ਸੀ ਵੀ ਕਿ ਕੁਝ ਜਿਹੜੇ ਜਿਨ੍ਹਾਂ ਨੂੰ ਜਥੇਦਾਰ ਬਣਾਏ ਜਾਣ ਦੀਆਂ ਖਬਰਾਂ ਨੇ, ਪਰ ਉਹ ਮੰਨ ਨਹੀਂ ਰਹੇ, ਕਿਉਂਕਿ ਇਹੋ ਜਿਹੇ ਸੰਕਟ ਦੇ ਵਿੱਚ ਕੋਈ ਨਹੀਂ ਆਉਣਾ ਚਾਹਵੇਗਾ ਕਿ ਜਿਹੋ ਜਿਹੇ ਹਾਲਾਤ ਬਣੇ ਹੋਏ ਨੇ, ਕਿਉਂਕਿ ਵੱਡਾ ਉਹਨਾਂ ਦੇ ਲਈ ਚੁਣੌਤੀ ਹੋਵੇਗੀ, ਵੱਡਾ ਉਹਨਾਂ ਲਈ ਮਸਲਾ ਹੋਵੇਗਾ ਕਿ ਸਿੱਖ ਸਿਆਸਤ ਦੇ ਨੂੰ ਇਕਜੁੱਟ ਕਰਨਾ, ਸਿੱਖ ਜਿਹੜੀ ਸ਼ਕਤੀ ਹੈ ਖਿੰਡੀ ਹੋਈ ਹੈ ਵੱਖੋ ਵੱਖ ਥਾਵਾਂ ਦੇ ਉੱਤੇ, ਉਸ ਨੂੰ ਇੱਕ ਮੰਚ ਦੇ ਉੱਤੇ ਲੈ ਕੇ ਆਉਣਾ ਜਥੇਦਾਰ ਦੇ ਲਈ ਵੱਡਾ ਇੱਕ ਅਹਿਮ ਕਦਮ ਹੈ। ਇਸ ਦੇ ਕਰਕੇ ਸ਼ਾਇਦ ਕੋਈ ਨਾ ਇਸ ਵੱਲ ਆ ਰਿਹਾ ਹੋਵੇ। ਪਰ ਹੁਣ ਪਿਛਲੇ ਸਮੇਂ ਦੇ ਵਿੱਚ ਇਹ ਗੱਲ ਚੱਲੀ ਸੀ ਕਿ ਬਲਵੰਤ ਸਿੰਘ ਰਾਜੋਆਣਾ ਜਿਹੜੇ ਪਟਿਆਲਾ ਜੇਲ੍ਹ ਦੇ ਵਿੱਚ ਨੇ, ਲੰਬੇ ਸਮੇਂ ਤੋਂ ਆਪਣੀ ਸਜ਼ਾ ਵੀ ਭੁਗਤ ਚੁੱਕੇ ਨੇ, ਪਰ ਉਹਨਾਂ ਨੂੰ ਵੀ ਜਥੇਦਾਰ ਬਣਾਉਣ ਦੀ ਚਰਚਾ ਲਗਾਤਾਰ ਚੱਲ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਉਹਨਾਂ ਨਾਲ ਮੀਟਿੰਗ ਕੀਤੀ ਜਾਂਦੀ ਹੈ, ਮੁਲਾਕਾਤ ਕੀਤੀ ਜਾਂਦੀ ਹੈ, ਜਾਂ ਫਿਰ ਐਸਜੀਪੀਸੀ ਪ੍ਰਧਾਨ ਦੇ ਵੱਲੋਂ ਵੀ ਮੁਲਾਕਾਤ ਕੀਤੀ ਜਾਂਦੀ ਹੈ, ਐਸਜੀਪੀਸੀ ਮੈਂਬਰ ਨਾਲ ਹੁੰਦੇ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਪਰ ਇੱਥੇ ਗੱਲ ਇਹ ਕਰ ਲਈਏ ਵੀ ਬਲਵੰਤ ਸਿੰਘ ਰਾਜੋਆਣਾ ਦੀ ਗੱਲ ਕਰ ਰਹੇ ਜਿਸ ਤਰ੍ਹਾਂ ਆਪਾਂ, ਇਸੇ ਤਰ੍ਹਾਂ ਜਿਹੜੇ ਬਾਦਲ ਵਿਰੋਧੀ ਦਲ ਹੈ ਜਿਹੜਾ ਗਰੁੱਪ ਕਹਿ ਲਈਏ, ਧਿਆਨ ਸਿੰਘ ਮੰਡ ਹੋਰੇ ਗੱਲ ਕਰ ਲਈ, ਉਹਨਾਂ ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਜਦੋਂ ਸਰਬੱਤ ਖਾਲਸਾ ਹੋਇਆ ਸੀ ਜਦੋਂ ਦੋ ਹਜ਼ਾਰ ਪੰਦਰਾਂ ਲਗਭਗ, ਤਾਂ ਉਦੋਂ ਉਹਨਾਂ ਦੇ ਵੱਲੋਂ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਚੁਣਿਆ ਗਿਆ ਸੀ। ਉਹਨਾਂ ਦਾ ਸੰਦੇਸ਼ ਉਹ ਪੜ੍ਹਦੇ ਨੇ। ਕਿਤੇ ਨਾ ਕਿਤੇ ਜਿਹੜੇ ਬੰਦੀ ਸਿੰਘ ਸੀ ਉਹ ਵੀ ਸਿਆਸਤ ਨੇ ਪੰਜਾਬ ਦੀ ਨੇ ਧੜੇਬੰਦੀ ਦੇ ਵਿੱਚ ਵੰਡ ਲਏ ਬਈ ਫਲਾਣਾ ਉਹਦੇ ਵਾਲੇ ਪਾਸੇ, ਕਿਉਂਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਬਲਵੰਤ ਸਿੰਘ ਰਾਜੋਆਣਾ ਦਾ ਬਿਆਨ ਆਇਆ ਸੀ ਕਿ ਤੁਸੀਂ ਅਕਾਲੀ ਦਲ ਦੀ ਸਰਕਾਰ ਬਣਾਓ, ਅਕਾਲੀ ਦਲ ਨੂੰ ਵੋਟ ਪਾਓ, ਹਨਾ, ਉਹਨੂੰ ਲੈ ਕੇ ਵੀ ਕਿਤੇ ਨਾ ਕਿਤੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਗੱਲ ਕਹੀ ਸੀ, ਉਹਨਾਂ ਨੇ ਸਿਰਫ ਇਹ ਗੱਲ ਕਹੀ ਹੈ ਵੀ ਅਕਾਲੀ ਦਲ ਨੂੰ ਵੋਟ ਪਾਓ, ਨਾ ਕਿ ਅਕਾਲੀ ਦਲ ਬਾਦਲ ਨੂੰ ਵੋਟ ਪਾਓ। ਕਿਉਂਕਿ ਜਿੱਦਾਂ ਚਰਚਾਵਾਂ ਚੱਲ ਪਈਆਂ ਸੀ ਕਿ ਉਸ ਨੂੰ ਲੈ ਕੇ ਬਿਆਨ ਨੂੰ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਹਿੰਦੇ ਜਿਹੜਾ ਬਾਦਲ ਦਲ ਗਰੁੱਪ ਹੈ ਬਈ ਉਹ ਉਸ ਨੂੰ ਉਤਸ਼ਾਹਤ ਕਰ ਰਿਹਾ, ਵਾਇਰਲ ਕਰ ਰਿਹਾ ਵੀ ਹਾਂ ਉਹਨਾਂ ਨੇ ਅਕਾਲੀ ਦਲ ਨੂੰ ਕਹਿ ਦਿੱਤਾ। ਉਹਨਾਂ ਨੇ ਨਾਮ ਨਹੀਂ ਲਿਆ, ਉਹਨਾਂ ਨੇ ਸਿਰਫ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਲਿਆ। ਇਸ ਨੂੰ ਲੈ ਕੇ ਵੱਖੋ ਵੱਖ ਚਰਚਾਵਾਂ ਚੱਲ ਪਈਆਂ ਨੇ। ਹੁਣ ਆਖਰਕਾਰ ਜਿਸ ਤਰ੍ਹਾਂ ਹਾਲਾਤ ਬਣੇ ਹੋਏ ਨੇ, ਕੀ ਸਵਾਲ ਹੁਣ ਇਹੀ ਹੈ ਕਿ ਜਦੋਂ ਜਿਸ ਤਰ੍ਹਾਂ ਹੁਣ ਹਰਨਾਮ ਸਿੰਘ ਧੂਮਾ ਹੋਰਾਂ ਦੇ ਵੱਲੋਂ ਵੀ ਇਹ ਜਿਹੜੀ ਗੱਲ ਕਹੀ ਗਈ ਹੈ ਵੀ ਜੇਕਰ ਉਹਨਾਂ ਨੂੰ ਬਣਾਉਂਦੇ ਆ ਤਾਂ ਅਸੀਂ ਖੁਸ਼ ਹਾਂ ਨਾ, ਅਸੀਂ ਤਿਆਰ ਹਾਂ, ਕਿ ਜੇਕਰ ਬਲਵੰਤ ਸਿੰਘ ਰਾਜੋਆਣਾ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਮੁੱਖ ਜਿਹੜਾ ਜਥੇਦਾਰ ਬਣਾਉਂਦੇ ਨੇ, ਕੀ ਉਹ ਅੰਦਰ ਬੈਠਿਆਂ ਰਹਿੰਦਿਆਂ ਕੀ ਬਾਹਰ ਜਿਹੜੀ ਸਿੱਖ ਸ਼ਕਤੀ ਵਿਖਰ ਚੁੱਕੀ ਹੈ, ਜਿਹੜੀ ਪੰਜਾਬ ਦੇ ਵਿੱਚ ਸਿੱਖ ਰਾਜਨੀਤੀ ਆਪੋ ਤਾੜ ਹੋ ਚੁੱਕੀ ਹੈ, ਪਾਟੋ ਤਾੜ ਹੋ ਚੁੱਕੀ ਹੈ, ਭਾਵੇਂ ਅੱਜ ਅਕਾਲੀ ਦਲ ਕਿੰਨੇ ਬਣ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਗੱਲ ਕਰ ਲਈਏ, ਸ਼੍ਰੋਮਣੀ ਅਕਾਲੀ ਦਲ ਜਿਹੜੀ ਸੁਧਾਰ ਲਹਿਰ ਹੈ ਉਹਨਾਂ ਦੀ ਗੱਲ ਕਰ ਲਈਏ, ਅਕਾਲੀ ਦਲ ਜਿਹੜੇ ਵਾਰਸ ਪੰਜਾਬ ਦੇ ਉਹਨਾਂ ਦੀ ਗੱਲ ਕਰ ਲਈਏ, ਸਿਮਰਨਜੀਤ ਮਾਨ ਦੀ ਗੱਲ ਕਰ ਲਈਏ, ਜਾਂ ਫਿਰ ਜਿਹੜੀ ਹੋਰ ਪੰਥਕ ਧਿਰਾਂ ਨੇ, ਕੀ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਇੱਕ ਮੰਚ ਦੇ ਉੱਤੇ ਲਿਆਉਣ ਦੇ ਵਿੱਚ ਕਾਮਯਾਬ ਹੋ ਜਾਣਗੇ? ਉਹਨਾਂ ਦੇ ਲਈ ਵੱਡਾ ਸਵਾਲ ਇਹ ਹੈ, ਵੱਡੀ ਚੁਣੌਤੀ ਉਹਨਾਂ ਦੇ ਲਈ ਇਹ ਹੈ, ਉਹ ਕਿਵੇਂ ਇਸ ਤਰ੍ਹਾਂ ਇੱਕ ਮੰਚ ਤੇ ਇਕੱਠੇ ਕਰਨਗੇ? ਇਸ ਤੋਂ ਪਹਿਲਾਂ ਭਾਵੇਂ ਜਥੇਦਾਰ ਤੁਸੀਂ ਬਲਵੰਤ ਸਿੰਘ ਰਾਜੋਆਣਾ ਨੂੰ ਬਣਾ ਦਿਓ ਜਾਂ ਕਿਸੇ ਹੋਰ ਨੂੰ ਬਣਾ ਦਿਓ, ਜਦੋਂ ਤੱਕ ਇਹਨਾਂ ਪਾਰਟੀਆਂ ਦੇ ਵਿੱਚ, ਇਹਨਾਂ ਜਥੇਬੰਦੀਆਂ ਦੇ ਵਿੱਚ ਬੈਠੇ ਲੀਡਰ ਆਪਣੀ ਹਉਮੈ, ਹੰਕਾਰ, ਜਿਹੜੇ ਹਿੱਤ ਸਵਾਰਥਾਂ ਨੂੰ ਪਾਸੇ ਛੱਡ ਕੇ ਕੌਮ ਦੇ ਭਲੇ ਦੇ ਲਈ, ਕੌਮ ਦੇ ਚੰਗੇ ਉਜਵਲ ਭਵਿੱਖ ਦੇ ਲਈ ਅੱਗੇ ਨਹੀਂ ਆਉਣਗੇ, ਉਦੋਂ ਤੱਕ ਨੇ ਰੇੜ ਕੇ ਐਦਾਂ ਹੀ ਚੱਲਦੇ ਰਹਿਣਗੇ। ਤੁਸੀਂ ਪਾਣੀ ਦੇ ਵਿੱਚ ਮਧਾਣੀ ਜਿੰਨੀ ਮਰਜ਼ੀ ਰੜਕੀ ਜਾਵੇ। ਅੱਜ ਜਿਹੜੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਦੇ ਲਈ ਚੁਣੌਤੀ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਉਹ ਉਸ ਨੂੰ ਹੱਲ ਕਰਨ ਦੇ ਜਿਸ ਤਰ੍ਹਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਉਹਨਾਂ ਨੇ ਨਾਲ ਜੋੜ ਲਿਆ, ਜਿਸ ਤਰ੍ਹਾਂ ਉਹਨਾਂ ਨੂੰ ਲੈ ਕੇ ਚੱਲਿਆ, ਕਿਤੇ ਨਾ ਕਿਤੇ ਜੇਕਰ ਇਸ ਤਰ੍ਹਾਂ ਜਿਹੜੇ ਰੁੱਸੇ ਹੋਏ ਨੇ ਸਾਰਿਆਂ ਨੂੰ ਇੱਕ ਮੰਚ ਦੇ ਉੱਤੇ ਮਤਭੇਦ ਹਟਾ ਕੇ ਇੱਕ ਮੰਚ ਦੇ ਉੱਤੇ ਸ਼ਕਤੀ ਨੂੰ ਇਕੱਠਾ ਕੀਤਾ ਜਾ ਸਕੇ, ਹੁਣ ਤਾਂ ਪੰਜਾਬ ਦੇ ਵਿੱਚ ਜਿਹੜੀ ਸਿੱਖ ਰਾਜਨੀਤੀ ਹੈ ਉਹ ਦੁਬਾਰਾ ਸੱਤਾ ਦੇ ਵਿੱਚ ਆ ਸਕਦੀ ਹੈ। ਭਾਵੇਂ ਦੇਖੋ ਅੱਜ ਜਿਹੜੇ ਹਾਲਾਤ ਬਣੇ ਹੋਏ ਨੇ ਥੂਈ ਸਾਹਿਬ, ਜਿਸ ਤਰ੍ਹਾਂ ਬੀਜੇਪੀ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੀ ਟੇਕ ਲਾਈ ਬੈਠੀ ਹੈ, ਉਹ ਨਜ਼ਰ ਦੇਖ ਰਹੀ ਹੈ ਕਿਹੜੇ ਪਾਸੇ ਜਾਈਏ, ਕਿਵੇਂ ਜਾਈਏ, ਹੁਣ ਕਿਹਦੇ ਨਾਲ ਗੱਠਜੋੜ ਹੋਊਗਾ, ਇਹ ਵੀ ਚਰਚਾਵਾਂ ਨੇ। ਹੁਣ ਗੱਲ ਇੱਥੇ ਇਹ ਹੈ ਵੀ ਕੀ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਇੱਕ ਤਾਂ ਅਕਾਲੀ ਦਲ ਸੁਧਾਰ ਲਹਿਰ ਹੋ ਗਈ, ਇੱਕ ਸ਼੍ਰੋਮਣੀ ਅਕਾਲੀ ਦਲ ਬਾਦਲ ਵਾਲੀ ਹੋ ਗਈ, ਇੱਕ ਅੰਮ੍ਰਿਤਪਾਲ ਵਾਲੀ ਪਾਰਟੀ ਹੋ ਗਈ, ਸਿਮਰਨਜੀਤ ਮਾਨ ਵਾਲੀ ਪਾਰਟੀ ਹੋ ਗਈ, ਕੀ ਇਸ ਤੋਂ ਬਿਨਾਂ ਵੀ ਪੰਜਾਬ ਦੇ ਵਿੱਚ ਕੋਈ ਇਹੋ ਜਿਹੀ ਸਿਆਸੀ ਪਾਰਟੀ, ਧਾਰਮਿਕ ਪਾਰਟੀ ਬਣਦੀ ਬਣਨ ਜਾ ਰਹੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹੜੀ ਐਸਜੀਪੀਸੀ ਦੀਆਂ ਚੋਣਾਂ ਲੜੂਗੀ, ਜਿਹੜੀ ਪੰਜਾਬ ਦੇ ਮੁੱਦੇ ਨੂੰ ਲੈ ਕੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲੜੂਗੀ? ਕੀ ਕੁਝ ਹੋਵੇਗਾ, ਇਹ ਵੀ ਚਰਚਾਵਾਂ ਪੰਜਾਬ ਦੇ ਵਿੱਚ ਲਗਾਤਾਰ ਤੇਜ਼ ਚੱਲ ਰਹੀਆਂ ਨੇ ਕਿ ਜਿਹੜੇ ਜਥੇਬੰਦੀਆਂ ਨੇ ਉਹ ਸ਼ਾਇਦ ਇੱਕ ਮੰਚ ਦੇ ਉੱਤੇ ਆ ਕੇ ਕੋਈ ਵੱਖਰੀ ਪਾਰਟੀ ਬਣਾ ਸਕਦੇ ਨੇ। ਸ਼ਾਇਦ ਇਹ ਤਾਂ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਚੱਲ ਰਿਹਾ ਕਿ ਖੇਤਰੀ ਪਾਰਟੀ ਬਣੂਗੀ, ਕੀ ਕੁਝ ਹੋਊਗਾ, ਪਰ ਇੰਨਾ ਤੈਅ ਹੈ ਕਿ ਜਿਹੜੀ ਵੀ ਇਹ ਪਾਰਟੀਆਂ ਨੇ ਵੱਖੋ ਵੱਖ ਜਿਹੜੀ ਬਣ ਰਹੀਆਂ ਨੇ, ਇਹ ਬਿਨਾਂ ਬੀਜੇਪੀ ਤੋਂ ਪੰਜਾਬ ਦੇ ਵਿੱਚ ਗੱਠਜੋੜ ਕੀਤਿਆਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਦੇ। ਕਿਤੇ ਨਾ ਕਿਤੇ ਹੁਣ ਜਿਸ ਤਰ੍ਹਾਂ ਪੰਜਾਬ ਦੇ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੇ ਦੌਰਾਨ ਅਕਾਲੀ ਦਲ ਦੀ ਜੋ ਹਾਲਾਤ ਹੋਏ ਨੇ, ਹਾਲਤ ਹੋਈ ਹੈ, ਉਸ ਤੋਂ ਜੇਕਰ ਦੇਖਿਆ ਜਾਵੇ ਤਾਂ ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਹੋਰਾਂ ਨੇ ਜਿੱਤ ਪ੍ਰਾਪਤ ਕੀਤੀ ਹੈ, ਭਾਈ ਸਰਬਜੀਤ ਸਿੰਘ ਖਾਲਸਾ ਜਿੱਤ ਪ੍ਰਾਪਤ ਕੀਤੀ ਹੈ, ਤਾਂ ਕਿਤੇ ਨਾ ਕਿਤੇ ਇਹ ਇਸ਼ਾਰਾ ਜ਼ਰੂਰ ਹੁੰਦਾ ਥੂਈ ਸਾਹਿਬ ਕਿ ਜੇਕਰ ਇਸ ਤਰ੍ਹਾਂ ਦੇ ਨੇਰੀ ਪੰਥਕ ਵੋਟ ਨੂੰ ਲੈ ਕੇ, ਜਿਸ ਤਰ੍ਹਾਂ ਹੁਣ ਸੁਨੀਲ ਜਾਖੜ ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਨਾ ਕਿ ਜਿਹੜੀ ਅੱਜ ਕਿਤੇ ਤੁਹਾਡੀ ਜਿਹੜੀ ਇਹ ਇੰਤਕਾਲ ਪਾਰਟੀ ਦਾ, ਪੰਥਕ ਪਾਰਟੀ ਦਾ, ਕਿਤੇ ਹੋਰ ਨਾ ਕੋਈ ਕਰਾ ਜੇ। ਉਹ ਇਸ਼ਾਰਾ ਉਧਰਲੇ ਪਾਸੇ ਸੀ। ਜੇਕਰ ਉਹ ਉਸ ਤਰ੍ਹਾਂ ਦੀ ਹਨੇਰੀ ਪੰਜਾਬ ਦੇ ਵਿੱਚ ਲਾਉਂਦੇ ਆ ਤਾਂ ਜਿਸ ਤਰ੍ਹਾਂ ਬਾਨਵੇਂ ਸੀਟਾਂ ਆਈ ਸੀ, ਹੋ ਸਕਦਾ ਹੈ ਕਿ ਸੌ ਦਾ ਅੰਕੜਾ ਪਾਰ ਕਰ ਜਾਵੇ ਜੇਕਰ ਲਹਿਰ ਬਣਦੀ ਹੈ ਤਾਂ। ਪਰ ਇਸ ਤਰ੍ਹਾਂ ਦੇ ਹਾਲਾਤ ਨੂੰ ਰੋਕਣ ਦੇ ਲਈ ਵੀ ਜਿਸ ਤਰ੍ਹਾਂ ਜਿਹੜੀ ਦੂਜੀਆਂ ਪਾਰਟੀਆਂ ਨੇ, ਉਹ ਕਿਤੇ ਨਾ ਕਿਤੇ ਪੰਜਾਬ ਦੀ ਸਿਆਸਤ ਦੇ ਵਿੱਚ ਅੰਦਰ ਖਾਤੇ, ਜ਼ਮੀਨੀ ਪੱਧਰ ਦੇ ਉੱਤੇ ਨਹੀਂ, ਅੰਦਰ ਖਾਤੇ ਵੱਡੀ ਤਿਆਰੀ ਚੱਲ ਰਹੀ ਹੈ, ਦੋ ਹਜ਼ਾਰ ਸਤਾਈ ਦੀ ਚੱਲ ਰਹੀ ਹੈ। ਹਾਂ, ਇਹ ਗੱਲ ਤੈਅ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਕੈਮਰੇ ਦੇ ਸਾਹਮਣੇ ਨਹੀਂ ਬੋਲਦੇ, ਭਾਵੇਂ ਬਾਗੀ ਹੋਣ ਦਾਗੀ ਹੋਣ। ਇੱਕ ਸਿਕੰਦਰ ਸਿੰਘ ਮਲੂਕਾ ਨੇ ਜਿਹੜੇ ਖੁੱਲ੍ਹ ਕੇ ਬੋਲਦੇ ਨੇ ਕਿ ਬੀਜੇਪੀ ਤੋਂ ਬਿਨਾਂ ਸਾਡਾ ਪੰਜਾਬ ਦੇ ਵਿੱਚ ਜਿੱਤਣਾ ਤੈਅ ਨਹੀਂ ਹੈਗਾ, ਨਾ ਬੀਜੇਪੀ ਦਾ ਸਾਡੇ ਤੋਂ ਬਿਨਾਂ ਜਿੱਤਣਾ ਤੈਅ ਹੈ। ਸਾਨੂੰ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਗੱਠਜੋੜ ਕਰਕੇ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਚੋਣ ਹੈ ਉਹ ਲੜਨੀ ਚਾਹੀਦੀ ਹੈ, ਤਾਂ ਜਿੱਤ ਪ੍ਰਾਪਤ ਕਰਾਂਗੇ। ਉਹ ਉਹਨਾਂ ਦਾ ਸਿੱਧਾ ਇਸ਼ਾਰਾ, ਸਿੱਧੀ ਗੱਲਾਂ ਬਾਤਾਂ। ਬਾਕੀ ਲੀਡਰ ਕੈਮਰੇ ਤੋਂ ਕੈਮਰੇ ਦੇ ਸਾਹਮਣੇ ਗੱਲਾਂ ਕਰਨਗੇ, ਬੀਜੇਪੀ ਪੰਥ ਵਿਰੋਧੀ ਹੈ, ਪੰਜਾਬ ਵਿਰੋਧੀ ਹੈ, ਫਲਾਣਾ ਵੈ, ਢਿਮਕਾ ਵੈ, ਪਰ ਕੈਮਰੇ ਤੋਂ ਪਿੱਛੇ ਜੇਕਰ ਉਹਨਾਂ ਗੱਲ ਕਰੀਏ ਤਾਂ ਉਹ ਗੱਲ ਆਪ ਮੰਨਦੇ ਨੇ ਕਿ ਬਿਨਾਂ ਸਮਝੌਤਿਆਂ ਕੀਤਿਆਂ, ਬਿਨਾਂ ਗੱਠਜੋੜ ਕੀਤਿਆਂ ਬੀਜੇਪੀ ਦੇ ਪੰਜਾਬ ਦੇ ਵਿੱਚ ਅਸੀਂ ਸਰਕਾਰ ਬਣਾਉਣ ਦੇ ਵਿੱਚ ਸਫਲ ਨਹੀਂ ਹੋਵਾਂਗੇ। ਇਹ ਵੀ ਚਰਚਾ, ਇਹ ਵੀ ਲੀਡਰਾਂ ਦੇ ਮੂੰਹਾਂ ਦੇ ਵਿੱਚੋਂ ਸੁਣਿਆ ਜਾਂਦਾ ਹੈ। ਹੁਣ ਗੱਲ ਇਹ ਵੀ ਕਹੀ ਜਾਂਦੀ ਹੈ ਕਿ ਜਿਹੜਾ ਸਮਝੌਤਾ ਉਹ ਹੋਵੇਗਾ ਕਿਵੇਂ? ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹੋ ਜਿਹੀ ਖਬਰ ਸਾਹਮਣੇ ਆ ਸਕਦੀ ਹੈ ਕਿ ਕਿਉਂਕਿ ਬਿਨਾਂ ਸਮਝੌਤਿਆਂ ਤੋਂ ਹੁਣ ਅਕਾਲੀ ਦਲ ਉਹਨਾਂ ਦੇ ਨਾਲ ਸਮਝੌਤਾ ਨਹੀਂ ਕਰੇਗਾ। ਟਿਕਟਾਂ ਦਾ ਮਸਲਾ ਨਹੀਂ ਹੈਗਾ, ਸੀਟਾਂ ਦਾ ਮਸਲਾ ਨਹੀਂ ਹੈਗਾ, ਸਿਰਫ ਪੰਜਾਬ ਦੇ ਕੁਝ ਮੁੱਦਿਆਂ ਨੂੰ ਲੈ ਕੇ ਜਿਹੜੀ ਗਰਾਰੀ ਹੈ ਕਹਿੰਦੇ ਉਹ ਫਸੀ ਹੋਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਪਵੇਗਾ ਕਿ ਨਵੇਂ ਜਥੇਦਾਰ ਬਣਦੇ ਨੇ ਜਾਂ ਫਿਰ ਇਸੇ ਤਰ੍ਹਾਂ ਟਾਈਮ ਟਪਾ ਕੇ ਇਸੇ ਤਰ੍ਹਾਂ ਅੱਗੇ ਜਿਹੜੇ ਮਸਲੇ ਹੱਲ ਕੀਤੇ ਜਾਣਗੇ। ਜਿਸ ਤਰ੍ਹਾਂ ਛੇ ਜੂਨ ਨੂੰ ਟਕਰਾਅ ਸੀ, ਉਹ ਟਾਲ ਦਿੱਤਾ ਗਿਆ ਸੀ, ਫਿਰ ਗਿਆਰਾਂ ਜਿਹੜੀ ਅੱਜ ਬਾਦਲ ਪਿੰਡ ਦੇ ਵਿੱਚ ਧਰਨਾ ਦੇਣਾ ਸੀ ਹਰਨਾਮ ਸਿੰਘ ਧੁੰਮਾ ਹੋਰਾਂ ਨੇ, ਉਸ ਨੂੰ ਟਾਲ ਦਿੱਤਾ ਗਿਆ, ਅੱਗੇ ਹੁਣ ਮੁਲਤਵੀ ਕਰ ਦਿੱਤਾ ਗਿਆ। ਸੋ ਹੁਣ ਵੇਖਣਾ ਇਹ ਹੋਵੇਗਾ ਇਹ ਕਦੋਂ ਤੱਕ ਚੱਲਦਾ ਰਹੇਗਾ ਤੇ ਸਿੱਖ ਕੌਮ ਨੂੰ ਕਦੋਂ ਨਵਾਂ ਜਥੇਦਾਰ ਮਿਲੇਗਾ, ਭਾਵੇਂ ਬਲਵੰਤ ਸਿੰਘ ਰਾਜੋਆਣਾ ਹੋਣ ਜਾਂ ਫਿਰ ਕੋਈ ਹੋਰ ਹੋਣ। ਕੀ ਉਹ ਜਥੇਦਾਰ ਜਿਹੜਾ ਆਵੇਗਾ, ਕੀ ਉਹ ਪੰਜਾਬ ਦੇ ਵਿੱਚ ਖਿੰਡ ਚੁੱਕੀ ਸਿੱਖ ਸ਼ਕਤੀ ਨੂੰ, ਜਿਹੜੀ ਸਿੱਖ ਰਾਜਨੀਤੀ ਨੂੰ, ਸਿੱਖ ਵੋਟ ਨੂੰ ਇੱਕ ਮੰਚ ਦੇ ਉੱਤੇ ਇਕੱਠਾ ਕਰ ਪਾਵੇਗਾ? ਕਿਉਂਕਿ ਸਿੱਖ ਵਿਰੋਧੀ ਤਾਕਤਾਂ ਦੀ ਇਹੀ ਨਜ਼ਰ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖ ਵੋਟ ਹੈ ਉਸ ਨੂੰ ਪਾੜ ਦਿਓ, ਕਿਉਂਕਿ ਪੰਜਾਬ ਇੱਕ ਸਿੱਖ ਵੋਟ ਬਹੁਤਾਂਤ ਜਿਹੜਾ ਸੂਬਾ ਹੈ, ਜਿਸ ਦੇ ਕਰਕੇ ਪੰਜਾਬ ਦੇ ਵਿੱਚ ਸਿੱਖਾਂ ਤੋਂ ਬਿਨਾਂ, ਸਿੱਖਾਂ ਦੀ ਵੋਟਾਂ ਤੋਂ ਬਿਨਾਂ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਸਫਲ ਹੈ। ਸਰਕਾਰ ਬਣਾਉਣ ਦੇ ਵਿੱਚ ਤੁਸੀਂ ਸਫਲ ਨਹੀਂ ਹੋ ਸਕਦੇ ਸਿੱਖਾਂ ਤੋਂ ਬਗੈਰ। ਕਿਤੇ ਨਾ ਕਿਤੇ ਪਿਛਲੇ ਸਮੇਂ ਦੇ ਵਿੱਚ ਆਪਾਂ ਦੇਖਿਆ ਬੇਅਦਬੀ ਦੇ ਮਸਲੇ ਦੇ ਉੱਤੇ ਕੈਪਟਨ ਸਾਹਿਬ ਸਰਕਾਰ ਬਣਾ ਗਏ ਸੀ, ਫਿਰ ਬੇਅਦਬੀ ਤੋਂ ਬਾਅਦ ਜਿਹੜੇ ਕਮਰ ਕੁੰਵਰ ਵਿਜੇ ਪ੍ਰਤਾਪ ਆਪ ਦੇ ਵਿੱਚ ਆ ਗਏ ਸੀ, ਤਾਂ ਕੇਜਰੀਵਾਲ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਉਹਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਸਿੱਖ ਵੋਟਾਂ ਨੂੰ ਆਪਣੇ ਵੱਲ ਢਾਲਣ ਦੇ ਲਈ ਜੋ ਕੁਝ ਹਥਿਆਰ ਵਰਤਿਆ ਗਿਆ ਸੀ, ਉਹ ਸਰਕਾਰ ਬਣਾ ਗਏ ਸੀ। ਹੁਣ ਕੀ ਦੋ ਹਜ਼ਾਰ ਸਤਾਈ ਦੇ ਵਿੱਚ ਕੀ ਕੁੰਵਰ ਵਿਜੇ ਪ੍ਰਤਾਪ ਵਰਗਿਆਂ ਨੂੰ, ਜਿਸ ਤਰ੍ਹਾਂ ਆਪ ਦੇਖੋ ਆਪ ਤੋਂ ਨਾਰਾਜ਼ ਚੱਲ ਰਹੇ, ਲੱਗਦਾ ਨਹੀਂ ਕਿ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਆਪ ਵੱਲੋਂ ਚੋਣ ਲੜਨਗੇ, ਕਿਤੇ ਕੋਈ ਹੋਰ ਪਾਰਟੀ ਉਹਨਾਂ ਨੂੰ ਆਪਣੇ ਵਾਲੇ ਪਾਸੇ ਲੈ ਕੇ ਕੀ ਕਿਤੇ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਬੇਅਦਬੀ ਦਾ ਮਸਲਾ ਤਾਂ ਨਹੀਂ ਖੜਾ ਹੋਵੇਗਾ? ਕਿ ਸਿੱਖਾਂ ਦੇ ਮੁੱਦੇ ਨੂੰ ਲੈ ਕੇ ਸਿਰਫ ਰਾਜਨੀਤੀ ਹੋਵੇਗੀ ਪੰਜਾਬ ਦੇ ਵਿੱਚ ਜਾਂ ਫਿਰ ਸਿੱਖ ਮੁੱਦੇ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਹੱਲ ਹੋਣਗੇ? ਇਹ ਦੇਖਣਾ ਬੇਹੱਦ ਖਾਸ ਹੋਵੇਗਾ। ਜੀ ਤੁਸੀਂ ਸਾਹਿਬ।
ਬੱਲੋਪੁਰ ਸਾਹਿਬ, ਤੁਸੀਂ ਬਿਲਕੁਲ ਠੀਕ ਕਿਹਾ ਕਿ ਪੰਥਕ ਸਿਆਸਤ ਦੇ ਵਿੱਚ ਵੱਡੀ ਹਲਚਲ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਭਾਵੇਂ ਪੰਜ ਮੈਂਬਰੀ ਕਮੇਟੀ ਹੈ, ਭਾਵੇਂ ਭਾਈ ਅੰਮ੍ਰਿਤਪਾਲ ਦੀ ਪਾਰਟੀ ਹੈ, ਭਾਵੇਂ ਸਿਮਰਨਜੀਤ ਸਿੰਘ ਮਾਨ ਹੈ।
ਜੀ।
ਹਾਲਾਂਕਿ ਸਿੱਧੇ ਤੌਰ ਤੇ ਜੇ ਆਪਾਂ ਗੱਲ ਕਰੀਏ ਅਕਾਲੀ ਦਲ ਬਾਦਲ, ਪੰਜ ਮੈਂਬਰੀ ਕਮੇਟੀ, ਇਹ ਦੋ ਧੜੇ ਤਾਂ ਖਾਸ ਕਰਕੇ ਇਹ ਰੇਸ ਦੇ ਵਿੱਚ ਨੇ ਕਿ ਬੀਜੇਪੀ ਕਦੋਂ ਸਾਡੇ ਨਾਲ ਗੱਠਜੋੜ ਕਰ ਲਵੇ। ਭਾਵੇਂ ਉਹ ਸਿੱਧੇ ਤੌਰ ਤੇ ਗੱਲ ਨਹੀਂ ਮੰਨਦੇ, ਪਰੰਤੂ ਆਪਾਂ ਸਮਝਦੇ ਹਾਂ ਪੰਜ ਮੈਂਬਰੀ ਕਮੇਟੀ ਹੈ ਜਿਹੜੀ, ਉਹ ਕਿਹੜਾ ਬੀਜੇਪੀ ਦੇ ਖਿਲਾਫ ਕੁਝ ਬੋਲਦੀ ਹੈ।
ਹੂੰ। ਬਿਲਕੁਲ ਬਿਲਕੁਲ।
ਪੰਜ ਮੈਂਬਰੀ ਕਮੇਟੀ ਠੀਕ ਹੈ, ਅਹ ਭਾਈ ਅਮਰੀਕ ਸਿੰਘ ਦੀ ਬੇਟੀ ਹੈ ਜਿਹੜੀ, ਉਹਨਾਂ ਦੀ ਕੁਰਬਾਨੀ ਆ ਅਮਰੀਕ ਸਿੰਘ ਦੀ, ਪਰੰਤੂ ਕਿਤੇ ਨਾ ਕਿਤੇ ਉਹਨਾਂ ਲੋਕਾਂ ਦੇ ਮੋਢਿਆਂ ਤੇ ਰੱਖ ਕੇ ਇਹ ਜਿਹੜੇ ਸਿੱਖ ਜਿਹੜੇ ਹੈਗੇ ਨੇ ਆਗੂ, ਉਹ ਸੱਤਾ ਦੀ ਕੁਰਸੀ ਤੱਕ ਪਹੁੰਚਣ ਦਾ ਯਤਨ ਕਰਦੇ ਨੇ।
ਬਿਲਕੁਲ ਬਿਲਕੁਲ। ਹੂੰ।
ਤੇ ਇਹ ਵੀ ਹੋ ਸਕਦਾ ਬੱਲੋਪੁਰ ਸਾਹਿਬ ਕਿ ਆਉਣ ਵਾਲੇ ਸਮੇਂ ਦੇ ਵਿੱਚ ਚੋਣਾਂ ਤੋਂ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਵੀ ਬਾਹਰ ਆ ਜਾਣ। ਕਿਤੇ ਨਾ ਕਿਤੇ ਲੱਗਦਾ ਇਹ ਹੈ, ਜੇਕਰ ਗਹੁ ਨਾਲ ਵਾਚਦੇ ਹਾਂ, ਕਿ ਸਿੱਖ ਸ਼ਕਤੀ ਨੂੰ ਅਹ ਸਿੱਧੇ ਤੌਰ ਤੇ ਇਹ ਗੱਲ ਹੁਣ ਸਪਸ਼ਟ ਹੋ ਚੁੱਕੀ ਹੈ ਕਿ ਬੀਜੇਪੀ ਵੰਡਣਾ ਚਾਹੁੰਦੀ ਹੈ, ਵੰਡ ਕੇ ਉਹ ਪੰਜਾਬ ਦੀ ਸੱਤਾ ਤੱਕ ਪਹੁੰਚਣਾ ਚਾਹੁੰਦੀ ਹੈ।
ਹੂੰ।
ਕਿਤੇ ਇਹ ਨਾ ਹੋਵੇ ਕਿਤੇ ਬਿੱਲੀਆਂ ਦੀ ਲੜਾਈ ਵਾਂਗੂ ਬਾਂਦਰ ਕਿਤੇ ਸਾਰੀਆਂ ਧਿਰਾਂ ਆਪ 'ਚ ਪਾੜ ਕੇ ਕਿ ਬੀਜੇਪੀ ਇਕੱਲੇ ਹੀ ਪੰਜਾਬ ਸਰਕਾਰ ਬਣਾ ਜਾਵੇ, ਜਾਂ ਫਿਰ ਐਸਜੀਪੀਸੀ ਹੈ ਜਿਹੜੀ ਵੀ ਵੀ ਬੀਜੇਪੀ ਕੀ ਸਾਰੀਆਂ ਧਿਰਾਂ ਨੂੰ ਇਕੱਠੀਆਂ ਕਰਕੇ ਅਲਾਇੰਸ ਕਰਦੀ ਹੈ ਜਾਂ ਫਿਰ ਸਾਰੀਆਂ ਧਿਰਾਂ ਨੂੰ ਪਾੜ ਕੇ ਹੀ ਉਹਨਾਂ ਦਾ ਮਸਲਾ ਹੱਲ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੂਗਾ।
ਹੂੰ।
ਸੋ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਸਿੱਖ ਲੀਡਰ ਨੇ ਜਿਹੜੇ, ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਹੀ ਮਾਇਨਿਆਂ ਦੇ ਵਿੱਚ ਸਮਰਪਿਤ ਹੋ ਕੇ ਜਿਹੜੀ ਦੁਨੀਆ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਵਾਲਾ ਇਤਿਹਾਸ ਹੈ, ਉੱਤੇ ਪਹਿਰਾ ਦੇਣਾ ਚਾਹੀਦਾ ਹੈ। ਛੋਟੇ ਛੋਟੇ ਲਾਲਚਾਂ ਪਿੱਛੇ, ਕੁਰਸੀ ਪਿੱਛੇ ਆਪਣੇ ਜਿਹੜੇ ਹਿੱਤ ਨੇ ਉਹ ਜਿਹੜੇ ਵੇਚਣੇ ਨਹੀਂ ਚਾਹੀਦੇ। ਸੋ ਇਹ ਅਸੀਂ ਜ਼ਰੂਰ ਕਵਾਂਗੇ।